ਆ ਬੁੜੀ ਦਾ ਅੱਡ ਸਿਆਪਾ, ਪੇਟੀ ਵਿੱਚ ਵਾੜੀ ਪਈ ਐ ਇੱਥੇ। ਪਰੀ! ਹਾਂਜੀ। ਜਾ ਕੇ ਨਾ ਆਪਦੀ ਦਾਦੀ ਨੂੰ ਕਹਿ ਦੇ ਵੀ ਪੇਟੀ ਕੱਢ ਲੈ ਸਾਡੇ ਕਮਰੇ ਚੋਂ। ਸਾਡੇ ਤਾਂ ਅੱਗੇ ਜਗ੍ਹਾ ਹੈ ਨਹੀਂ ਰੱਖਣ ਨੂੰ ਇੱਥੇ। ਇੱਥੇ ਕਿੰਨਾ ਖਲਾਰਾ ਪਾਇਆ ਵਾ। ਜਾ ਕੇ ਕਹਿ ਦੇ ਕਿ ਸਾਡੇ ਕਮਰੇ 'ਚ ਨਹੀਂ ਪੇਟੀ ਰੱਖਣੀ ਹੈਗੀ।
ਦਾਦੀ, ਦਾਦੀ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ।
ਪੁੱਤ, ਦੱਸ ਪੁੱਤ।
ਤੁਸੀਂ ਨਾ ਸਾਡੇ ਕਮਰੇ ਚੋਂ ਪੇਟੀ ਕੱਢ ਲਓ। ਮੇਰੇ ਮੰਮਾ ਨਾ ਤੁਹਾਨੂੰ ਬੋਲਦੇ ਆ।
ਕੀ ਕਹਿੰਦੇ ਆ?
ਤੁਸੀਂ ਕਮਰੇ 'ਚੋਂ ਪੇਟੀ ਕੱਢ ਲਓ।
ਕੋਈ ਨਾ, ਤੇਰੇ ਦਾਦੇ ਨੂੰ ਆ ਲੈਣ ਦੇ ਆ, ਫੇਰ ਮੈਂ ਕਰਦੀ ਆ ਗੱਲ ਪੁੱਤ।
ਠੀਕ ਆ ਦਾਦੀ।
ਰਮਾ, ਘਰੇ ਆ?
ਹਾਂ, ਘਰੇ ਹੀ ਆ, ਆ ਜਾ ਭੈਣੇ।
ਕੀ ਕਰਦੀ ਆ?
ਕੀ ਆ ਜਾ, ਕੀ ਕਰਨਾ ਭੈਣੇ।
ਹਾਂ, ਐ ਬੈਠੀ ਆ ਭੈਣੇ, ਦੱਸ।
ਕੀ ਅੱਜ ਮੇਰੀ ਨੂੰਹ ਪਤਾ ਕੀ ਕਹਿੰਦੀ?
ਹਾਂ।
ਵੀ ਆ ਮੇਰੇ ਕਮਰੇ ਚੋਂ ਪੇਟੀ ਕੱਢ ਲਾ।
ਲੈ, ਨੂੰਹ ਕਾਹਤੋਂ ਕਹਿੰਦੀ ਆ? ਤੂੰ ਸਾਰੀ ਉਮਰ ਕਰਦੀ ਰਹੀ ਆ ਕੰਮ।
ਹੋਰ, ਮੇਰੀ ਤਾਂ ਮਾਂ ਨੇ ਪੁਣਾ ਪੁਣਾ ਕਰਕੇ ਦਾਜ ਬਣਾਇਆ ਸੀ। ਅਸੀਂ ਚਾਰ ਭੈਣਾਂ ਸੀਗੀਆਂ ਭੈਣੇ।
ਹਾਂ।
ਹੋਰ ਪਿਓ ਤੇ ਵੀ ਕੁੰਡੀ ਲਾਉਣੀ ਵੀ ਚੱਲ ਮੇਰੀਆਂ, ਮੈਂ ਤਾਂ ਧੀਆਂ ਦੀ ਮਾਂ ਵਾਂ। ਵੀ ਧੀਆਂ ਦੀ ਮਾਂ ਤਾਂ ਕਹਿੰਦੇ ਅੱਧੀ ਚੋਰਨੀ ਹੁੰਦੀ ਆ। ਉਹ ਹੁਣ ਮੈਨੂੰ ਕਹਿੰਦੀ ਮੇਰੇ ਕਮਰੇ ਚੋਂ ਪੇਟੀ ਕੱਢ ਲੈ ਤੂੰ।
ਨਾ ਭੈਣੇ, ਕੋਈ ਨਾ, ਪੇਟੀ ਨਾ ਕੱਢੀਂ ਤੂੰ।
ਹਾਂ।
ਤੇ ਨੂੰਹਾਂ ਤਾਂ ਕਹਿੰਦੇ ਹੀ ਹੁੰਦੀਆਂ ਨੇ।
ਤੂੰ ਕੋਈ ਸਲਾਹ ਦੇ ਫਿਰ, ਕੀ ਕਹਾਂ ਉਹਨੂੰ ਮੈਂ?
ਤੂੰ ਨੂੰਹ ਨੂੰ ਕਹਿ ਵੀ ਮੈਂ
ਆ ਲੈਣ ਦੇ ਅੱਜ ਤੇਰੇ ਭਾਜੀ ਨੂੰ, ਫਿਰ ਉਹਦੇ ਨਾਲ ਮੈਂ ਕਰਦੀ ਆ ਗੱਲ। ਭੈਣੇ, ਮੇਰੀ ਤਾਂ ਨਾ ਮਾਂ, ਜਦੋਂ ਮੈਂ ਪੇਟੀ ਵੇਖਦੀ ਆ, ਮੇਰੀ ਤਾਂ ਮਾਂ ਯਾਦ ਆਉਂਦੀ, ਮੇਰੀ ਤਾਂ ਮਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਸੀ ਭੈਣੇ ਉਹਦੇ ਨਾਲ।
ਕੋਈ ਨੀ ਭੈਣੇ, ਰੋ ਨਾ, ਤੂੰ ਆਪਦੇ ਪੁੱਤ ਨਾਲ ਗੱਲ ਕਰੀਂ। ਕੋਈ ਨਾ।
ਉਹਦੇ ਮਗਰ ਹੀ ਲੱਗਦਾ ਭੈਣੇ।
ਕੋਈ ਨੀ ਭੈਣੇ, ਪੁੱਤ ਨਾਲ ਗੱਲ ਕਰੀਂ ਤੇ ਆਪੇ ਮੈਂ ਸਮਝਾਊ, ਮੈਂ ਜਾਨੀ ਆ ਫਿਰ।
ਠੀਕ ਆ।
ਕਿੱਥੋਂ ਆ ਗਈ ਇੱਥੇ? ਆਪਦਾ ਲੋਟ ਨਹੀਂ ਆਉਂਦਾ, ਸਾਡੇ ਘਰੇ ਆ ਕੇ ਬੋਲਦੀ ਐ।
ਨੂੰਹ ਉਡੀਕਦੀ ਹੋਊ, ਮੈਂ ਵੀ ਜਾਨੀ ਆ, ਕਹੂ ਆਈ ਨੀ ਘਰੇ।
ਦੁਨੀਆ ਦੀ ਪੇਟੀ ਕਿਉਂ ਬਾਹਰ ਕੱਢ ਰਹੇ ਹੋ?
ਪੁੱਤ ਆਪਣਾ ਹੈ, ਆਪਾਂ ਕੀ ਕਰਨੀ ਹੈ ਪੇਟੀ? ਖਲਾਰਾ ਪਾਉਂਦੀ ਆ, ਹੁਣ ਨਹੀਂ ਰਿਵਾਜ ਹੈਗਾ ਪੁੱਤ ਘਰਾਂ 'ਚ ਪੇਟੀਆਂ ਰੱਖਣ ਦਾ।
ਮੰਮਾ, ਫਿਰ ਸਾਡੀ ਵੀ ਭਾਬੀ ਆਊਗੀ, ਉਹ ਵੀ ਤੁਹਾਡੀ ਪੇਟੀ ਬਾਹਰ ਕਢਾਊ ਫਿਰ ਐਂ ਤਾਂ।
ਹਾਏ, ਇਹ ਤਾਂ ਮੈਂ ਪੁੱਤ ਕਦੇ ਸੋਚਿਆ ਹੀ ਨਹੀਂ। ਮੈਂ ਨਹੀਂ ਆਪਦੀ ਪੇਟੀ ਕੱਢਣੀ ਬਾਹਰ।
ਤੇ ਫਿਰ ਤੁਸੀਂ ਦਾਦੀ ਦੀ ਕਾਹਤੋਂ ਕਢਾਉਂਦੇ ਹੋ?
ਹਾਏ, ਇਹ ਤਾਂ ਮੈਂ ਪੁੱਤ ਕਦੇ ਸੋਚਿਆ ਹੀ ਨਹੀਂ, ਮੈਥੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ ਪੁੱਤ। ਚਲੋ ਆਪਾਂ ਦਾਦੀ ਮੰਮਾ ਕੋਲ ਜਾ ਕੇ ਮਾਫੀ ਮੰਗਦੇ ਆਂ। ਚਲੋ ਸਾਰੇ ਜਾਣੇ ਚਲੋ। ਮੰਮੀ ਜੀ, ਸਾਨੂੰ ਮਾਫ ਕਰ ਦਿਓ, ਅਸੀਂ ਬਹੁਤ ਵੱਡੀ ਗਲਤੀ ਕਰਨ ਲੱਗੇ ਸੀ। ਮੈਂ ਤਾਂ ਕਦੇ ਸੋਚਿਆ ਹੀ ਨਹੀਂ ਕਿ ਕੱਲ੍ਹ ਨੂੰ ਇਹ ਸਮਾਂ ਮੇਰੇ ਤੇ ਵੀ ਆਉਣਾ ਵਾ, ਮੇਰੇ ਵੀ ਇੱਕ ਨੂੰਹ ਆਉਣੀ ਆ। ਜੇ ਕੱਲ੍ਹ ਨੂੰ ਉਹ ਮੈਨੂੰ ਇਹ ਗੱਲਾਂ ਕਰਨ ਨੂੰ ਕਹੂ ਤਾਂ ਮੇਰਾ ਵੀ ਤਾਂ ਦਿਲ ਹਾਂਜੀ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ, ਜਿਵੇਂ ਕਿ ਆਪਣੇ ਘਰ ਦੇ ਬਜ਼ੁਰਗ ਆ, ਉਹਨਾਂ ਦੀਆਂ ਜਿਹੜੀਆਂ ਯਾਦਾਂ ਕੁਛ ਆਪਣੀਆਂ ਚੀਜ਼ਾਂ ਦੇ ਨਾਲ ਜੁੜੀਆਂ ਹੁੰਦੀਆਂ। ਜਿਵੇਂ ਕਿ ਇੱਕ ਪੇਟੀ ਆ, ਇਹ ਇੱਕ ਔਰਤ ਦਾ ਬਹੁਤ ਹੀ ਜ਼ਿਆਦਾ ਅਟੈਚਮੈਂਟ ਵਾਲੀ ਚੀਜ਼ ਆ, ਹਨਾ? ਜਦੋਂ ਮਾਂ ਨੇ ਉਹਨੂੰ ਦਿੱਤੀ ਹੁੰਦੀ ਆ, ਉਹਦੀਆਂ ਬਹੁਤ ਜ਼ਿਆਦਾ ਯਾਦਾਂ ਜੁੜੀਆਂ ਹੁੰਦੀਆਂ ਵਾ। ਸੋ ਆਪਾਂ ਨੂੰ ਆਪਣੇ ਬਜ਼ੁਰਗਾਂ ਦੇ ਅਨੁਸਾਰ ਹੀ ਚੱਲਣਾ ਚਾਹੀਦਾ ਵਾ ਤੇ ਆਪਾਂ ਨੂੰ ਉਹਨਾਂ ਦੇ ਕਦੇ ਵੀ ਜੋ ਚੀਜ਼ਾਂ ਉਹਨਾਂ ਨੂੰ ਨਹੀਂ ਚੰਗੀਆਂ ਲੱਗਦੀਆਂ, ਹਨਾ, ਉਹ ਨਹੀਂ ਕਰਨੀਆਂ ਚਾਹੀਦੀਆਂ। ਸਾਰਿਆਂ ਦਾ ਧੰਨਵਾਦ।